ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਕਮੀਜ਼ ਪੂਰੇ ਸੂਟ ਦੀ ਕੋਈ ਕਟਿੰਗ ਦਿਖਾਵਾਂਗੇ। ਤੇ ਤੁਸੀਂ ਇਹ ਆਪਾਂ ਸੂਟ ਜਿਹੜਾ ਸਾਰਾ ਸਿੰਪਲ ਕਾਟਨ ਦੇ ਸੂਟ ਵਾਂਗੂ ਕੱਟ ਕੇ ਆਪਾਂ ਰੱਖ ਲਿਆ ਹੈਗਾ। ਸਾਰਾ ਸੂਟ ਪੂਰਾ ਇਹਦਾ ਪੂਰਾ ਆਪਾਂ ਸਿੰਪਲ ਜਿੱਦਾਂ ਕਾਟਨ ਦਾ ਲਾ ਲਓ, ਜਿੱਦਾਂ ਦਾ ਮਰਜ਼ੀ ਲਾ ਲਓ, ਆਪਾਂ ਸਿੰਪਲ ਕੱਟ ਕੇ ਸਾਰਾ ਰੱਖ ਲਿਆ। ਲਾਈਨਿੰਗ ਕਿਵੇਂ ਕੱਟਣੀ ਹੈ, ਕਿਵੇਂ, ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਤੇ ਇੱਧਰ ਆਪਾਂ ਲਾਈਨਿੰਗ ਵੀ ਵਿਛਾ ਲਈ, ਇਹਦੀ ਕਾਨ ਸੀਗੀ ਜਿਹੜੀ ਉਹ ਕੱਢ ਕੇ ਆਪਾਂ ਪੱਧਰੀ ਕਰ ਲਈਏ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹ ਕਮੀਜ਼ ਆਪਾਂ 43 ਜਾਂ 42 ਇੰਚ ਤਿਆਰ ਰੱਖਣਾ ਤੇ ਇਹਦੀ ਲਾਈਨਿੰਗ ਆਪਾਂ ਜਿਹੜੀ ਹੈ 3 ਇੰਚ ਘੱਟ ਕੱਟ ਲਾਂਗੇ, ਇਹ 40 ਇੰਚ ਕੱਟਾਂਗੇ ਆਪਾਂ। ਜੇ ਆਪਾਂ 43 ਇੰਚ ਤਿਆਰ ਰੱਖਣਾ ਕਮੀਜ਼, ਕਮੀਜ਼ ਦਾ ਕੱਪੜਾ ਜਿਹੜਾ ਆਪਾਂ 46 ਇੰਚ ਲਾਇਆ ਇਹਨੂੰ, ਇਹ ਆਪਾਂ 40 ਇੰਚ ਇਸ ਤਰ੍ਹਾਂ ਡਬਲ ਜਿਹੜੀ ਲਾਈਨਿੰਗ ਹੈ ਨਾ, ਇਹਨੂੰ ਆਪਾਂ ਇਦਾਂ ਹੀ ਫੋਲਡ ਕਰ ਲੈਣਾ। ਇਸ ਤਰੀਕੇ ਦੇ ਨਾਲ ਇਹਨੂੰ ਫੋਲਡ ਕਰ ਲੈਣਾ। ਇਹ ਆਪਾਂ 5 ਮੀਟਰ ਲਈ ਹੋਈ ਹੈ, ਵਧੀਆ ਵਾਲੀ ਕਾਟਨ ਹੈ, ਕਾਟਨ ਦੀ ਲਾਈਨਿੰਗ ਹੈ, ਇਹ ਵਧੀਆ ਵਾਲੀ ਹੈ ਤੇ ਵਧੀਆ ਹੀ ਲਾਉਣੀ ਚਾਹੀਦੀ ਹੈ ਜੀ। ਜਿਹੜੀ ਦੂਸਰੀ ਹੁੰਦੀ ਹੈ ਥੋੜੀ ਸਸਤੀ, ਉਹਦੇ ਨਾਲ ਫਿਰ ਵਲ ਬੜੇ ਪੈਂਦੇ ਆ ਉਹਦੇ 'ਚ। ਇਸ ਗੱਲ ਦਾ ਧਿਆਨ ਰੱਖ ਕੇ 5-10 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਕਰਕੇ ਨਾ ਆਪਾਂ ਬਰਾਬਰ ਕਰਕੇ ਕਮੀਜ਼ ਦੀ ਲਾਈਨਿੰਗ ਹੈ ਜਿਹੜੀ, ਇਹਨੂੰ ਕੱਟ ਲੈਣਾ। ਲਾਈਨਿੰਗ ਵਾਲੇ ਸੂਟ ਕੱਟਣ ਦੇ ਕਈ ਤਰੀਕੇ ਨੇ, ਆਪਦੇ ਆਪਦੇ ਸਭ ਦੇ ਤਰੀਕੇ ਨੇ ਤੇ ਕਈ ਤਰੀਕਿਆਂ ਨਾਲ ਇਹ ਕੱਟੀ ਜਾਂਦੀ ਹੈ। ਅੱਜ ਆਪਾਂ ਜਿਹੜੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ, ਬਹੁਤ ਹੀ ਸੌਖਾ ਤਰੀਕਾ ਹੈ। ਇਸ ਤਰ੍ਹਾਂ ਇਹਨੂੰ ਹੁਣ ਆਪਾਂ ਡਬਲ ਫੋਲਡ ਫਿਰ ਕਰ ਲੈਣਾ। ਕਈ ਦਿਨਾਂ ਤੋਂ ਕਮੈਂਟ ਆਉਂਦਾ ਸੀਗਾ ਤੇ ਇਹਦੀ ਸਟਿਚਿੰਗ ਵੀ ਆਪਾਂ ਪੂਰੇ ਸੂਟ ਦੀ ਹੋਈ ਤੁਹਾਨੂੰ ਦੱਸਾਂਗੇ। ਇਹਨੂੰ ਇਸ ਤਰ੍ਹਾਂ ਤੁਸੀਂ ਫੋਲਡ ਕਰ ਲੈਣਾ, ਡਬਲ ਫੋਲਡ ਇਸ ਤਰ੍ਹਾਂ ਕਰਕੇ ਫਿਰ ਇਹਨੂੰ ਆਪਾਂ ਫੋਰ ਫੋਲਡ ਕਰ ਲੈਣਾ ਇਸ ਤਰ੍ਹਾਂ ਟੇਢੇ ਰੂਪ ਤੋਂ, ਫਿਰ ਸੌਖਾ ਹੋ ਜਾਂਦਾ ਥੋੜਾ ਜਿਹਾ ਕੱਟਣਾ ਇਹਨੂੰ ਐਨ ਬਿਲਕੁਲ।
ਇਸ ਤਰ੍ਹਾਂ ਕਰਕੇ ਤੁਸੀਂ ਧਰ ਲਓ। 22 ਇੰਚ ਆਪਣੀ ਘੇਰਾ ਹੈ ਕਮੀਜ਼ ਦਾ, ਉਹਦੇ ਹਿਸਾਬ ਨਾਲ ਆਪਾਂ ਥੋੜੀ ਜਿਹੀ ਵੱਧ ਲਈ ਸੀ, ਕਿਉਂਕਿ ਵਿੱਚ ਥੋੜੀ ਜਿਹੀ ਨਾ ਆਪਾਂ ਲੂਜ਼ਿੰਗ ਦੇ ਦਿੰਨੇ ਆ ਇਹਦੇ। ਵੈਸੇ ਆਪਾਂ ਧੋ ਕੇ ਪ੍ਰੈਸ ਕੀਤੀ ਹੋਈ ਹੈ ਤੇ ਥੋੜਾ ਜਿਹਾ ਇਹਨੂੰ ਆਪਾਂ ਰੱਖ ਦਿੰਦੇ ਕਿਉਂਕਿ ਵਾਲ ਵਗੈਰਾ ਨਾ ਵਿੱਚ ਪੈਣ। ਇਹਦੇ ਵਿੱਚ ਵਾਲ ਪੈ ਜੇ ਕੋਈ ਡਰ ਨਹੀਂ, ਫਿਰ ਉੱਤੋਂ ਨਾ ਕੱਪੜਾ ਫੋਲਡ ਜਿਹਾ ਹੋਵੇ ਜਿਹੜਾ। ਆਪਾਂ 25.5 ਤੇ ਕਮੀਜ਼ ਕੱਟਿਆ, ਵੱਧ ਰੱਖਿਆ, ਉਹਨੇ ਦੀ ਆਪਾਂ ਇਹ ਕੱਟ ਲੈਣੀ। ਥੋੜਾ ਅੱਧਾ ਇੰਚ ਆਪਾਂ ਵੱਧ ਹੀ ਲਵਾਂਗੇ ਇਹਨੂੰ, ਵਾਧਾ ਘਾਟਾ ਜਿਹੜਾ ਹੁੰਦਾ ਕੱਢ ਲਾਂਗੇ। ਆਪਾਂ 26 ਇੰਚ ਤੇ ਧਰ ਕੇ ਕੱਟ ਲਾਂਗੇ, ਕਿਉਂਕਿ ਕੰਨੀਆਂ ਕੁੰਨੀਆਂ ਜਿਹੜੀਆਂ ਨੇ ਉਹ ਕੱਢ ਦੀਦੀਆਂ ਨੇ। ਇਸ ਤਰ੍ਹਾਂ ਫੋਲਡ ਤੇ ਤੁਸੀਂ ਨਾ 26 ਤੇ ਨਿਸ਼ਾਨ ਲਾ, ਤੁਸੀਂ ਜਿਹੜੇ ਵੀ ਮੇਚੇ ਦਾ ਸੂਟ ਕੱਟਣਾ ਤੁਸੀਂ ਉਸ ਹਿਸਾਬ ਨਾਲ ਲੈਣਾ, ਮੇਰੇ ਹਿਸਾਬ ਨਾਲ। ਇਹ 17 ਇੰਚ ਕਮਰ ਦੀ ਫਿਟਿੰਗ ਹੈ। ਜੇ ਕਿਸੇ ਦਾ ਇਸ ਮੇਚੇ ਦਾ ਹੋਵੇ ਤਾਂ ਤੁਸੀਂ ਸੇਮ ਮੇਚਾ ਕਰ ਸਕਦੇ ਹੋ। ਇਹਦੇ ਚੋਂ ਆਪਾਂ ਸਲਵਾਰ ਦੇ ਪੱਲੇ ਕੱਟਾਂਗੇ। ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਆਹ ਵਾਲਾ ਜਿਹੜਾ ਜੁਆਇੰਟ ਹੈ ਇਹਨੂੰ ਆਪਾਂ ਕੱਟ ਦਿੰਦੇ ਹਾਂ। ਇਹਨੂੰ ਤੁਸੀਂ ਐ ਕਹਿਰਾ ਧਰ ਕੇ ਵੀ ਕੱਟ ਸਕਦੇ ਹੋ, ਸਾਰੇ ਵਾਲ ਕੱਢ ਕੇ। ਆਪਾਂ ਕਮੀਜ਼ ਦਾ ਇੱਕ ਪੱਲਾ ਚੱਕ ਲਾਂਗੇ। ਆ ਫਰੰਟ ਸਾਈਡ ਹੈ। ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਵੀ ਕੱਟ ਸਕਦੇ ਹੋ, ਡਬਲ ਕਰਕੇ ਜਿਵੇਂ ਆਪਾਂ ਨਿਸ਼ਾਨ ਲਾਉਣੇ ਆ, ਇਸ ਤਰ੍ਹਾਂ ਕਰਕੇ ਤੁਸੀਂ ਉਸ ਤਰ੍ਹਾਂ ਵੀ ਕੱਟ ਸਕਦੇ ਹੋ।
ਕੰਨੀ ਵਾਲਾ ਆਪਾਂ ਕਮੀਜ਼ ਦਾ ਵੀ ਵੱਧ ਕੱਪੜਾ ਲਿਆ ਹੋਇਆ, ਇਹ ਤਾਂ ਬਾਅਦ ਚ ਨਿਕਲ ਹੀ ਜਾਂਦੀਆਂ ਨੇ। ਤੁਸੀਂ ਇਸ ਤਰ੍ਹਾਂ ਵੀ ਕੱਟ ਸਕਦੇ ਹੋ। ਇਸ ਤਰ੍ਹਾਂ ਇਹਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਆਪਾਂ ਰੱਖ ਲੈਂਦੇ ਹਾਂ, ਫਿਰ ਇਹਨੂੰ ਆਪਾਂ ਕੱਟ ਲੈਣਾ। ਇਹਦਾ ਆਪਾਂ ਮੋਢੇ ਦੀ ਕਾਟ ਪਾਈ ਹੋਈ ਹੈ। ਬਾਕੀ ਇਹਦੀਆਂ ਕਿਵੇਂ ਨਿਸ਼ਾਨੀਆਂ ਲੱਗਣੀਆਂ ਨੇ, ਕਿਵੇਂ ਇਹਦੇ ਪਲੇਟ ਆਪਾਂ ਪਾਉਣੇ ਆ, ਕਿਵੇਂ ਇਹਨੂੰ ਕੱਚਾ ਕਰਦੇ ਆ, ਆਪਾਂ ਸਾਰਾ ਤੁਹਾਨੂੰ ਨਾ ਦੱਸਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖਣਾ। ਆਹ ਵਾਲਾ ਆਪਾਂ ਦੇਖ ਲੈਣਾ ਵੀ ਆਪਣਾ 7 ਤੇ ਹੀ ਆਉਂਦਾ ਪਿਆ, 7 ਤੇ ਆਉਂਦਾ ਪਿਆ, ਬਿਲਕੁਲ ਠੀਕ ਆ। ਆਹ ਵੀ ਆਪਣਾ 7 ਤੇ ਆ ਰਿਹਾ, ਬਿਲਕੁਲ ਠੀਕ ਆ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲੈਣਾ। ਵਾਧ ਘਾਟ ਜਿਹੜੀ ਸਾਰੀ ਆਪਾਂ ਕੱਢ ਦੇਣੀ ਹੈ। ਇਸੇ ਤਰੀਕੇ ਨਾਲ ਆਪਾਂ ਕੱਟ ਦੇਣੀ। ਇਹਦੇ ਪਲੇਟਾਂ ਦੇ ਨਿਸ਼ਾਨ ਆਪਾਂ ਵੈਸੇ ਲਾਏ ਵੀ ਹੋਏ ਨੇ ਤੇ ਇਹਦੇ ਅੰਦਰਲੇ ਪਾਸੇ ਵੀ ਆਪਾਂ ਲਾਈਨਿੰਗ ਤੇ ਲੱਗਣੇ ਨੇ। ਇਹ ਪੁੱਠਾ ਪਾਸਾ ਜਿਹੜਾ ਅੰਦਰ ਆ ਜਾਂਦਾ। ਇਹ ਆਪਾਂ ਦੂਸਰੀ ਵੀਡੀਓ 'ਚ ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ, ਕਿਉਂਕਿ ਇਹ ਪੂਰਾ ਸੂਟ ਕੱਟਦਿਆਂ ਨੂੰ ਆਪਾਂ ਵੀਡੀਓ ਲੰਬੀ ਹੋ ਜਾਣੀ ਆਪਣੀ। ਇਹਨੂੰ ਤੁਸੀਂ ਇੰਜ ਫੋਲਡ ਕਰਕੇ ਤੇ ਕਮੀਜ਼ ਨੂੰ ਫੋਲਡ ਕਰਕੇ ਵੀ ਤੁਸੀਂ ਕੱਟ ਸਕਦੇ ਹੋ। ਇਹ ਆਪਾਂ ਇਸ ਤਰ੍ਹਾਂ ਵੀ ਤੁਹਾਨੂੰ ਕੱਟ ਕੇ ਦਿਖਾ ਦਿੰਦੇ ਹਾਂ। ਜਿਵੇਂ ਤੁਹਾਨੂੰ ਸੌਖਾ ਲੱਗੇ, ਤੁਸੀਂ ਉਵੇਂ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਫੋਲਡ ਕਰਕੇ ਰੱਖ ਲੈਂਦੇ।
ਦੋਨੇ ਤਰੀਕੇ ਤੁਹਾਨੂੰ ਦੱਸ ਦਿੰਦੇ ਆ, ਦੋਨੇ ਤਰੀਕਿਆਂ ਨਾਲ ਆਪਾਂ ਨੂੰ ਜਿਵੇਂ ਵਧੀਆ ਲੱਗਿਆ ਆਪਾਂ ਉਵੇਂ ਹੀ ਕਰ ਲੈਂਦੇ ਹਾਂ। ਬੰਦ ਵਾਲਾ ਪਾਸਾ ਇਧਰਲੀ ਸਾਈਡ, ਇਸ ਤਰ੍ਹਾਂ ਕਰਕੇ ਤੁਸੀਂ ਧਰ ਲੈਣਾ। ਬਿਲਕੁਲ ਤੁਸੀਂ ਇਹਦੇ ਨਾਲ ਮਿਲਾਈ ਜਾਣਾ। ਐਨ ਕਮੀਜ਼ ਦਾ ਵੀ ਵਿਚਾਲਾ ਕਰਕੇ, ਕਾਹਲੀ ਨਹੀਂ ਕਰਨੀ ਹੈਗੀ ਤੇ ਵੀਡੀਓ ਵੀ ਤੁਸੀਂ ਸਕਿੱਪ ਕਰਕੇ ਨਾ ਦੇਖਿਓ। ਜਿਨ੍ਹਾਂ ਨੇ ਸਿੱਖਣਾ ਉਹ ਫਿਰ ਪੂਰਾ ਚੰਗੀ ਤਰ੍ਹਾਂ ਵੇਖ ਕੇ ਸਾਰੀ ਕਟਿੰਗ ਆਪਣੀ ਕਰ ਸਕਦੇ ਨੇ ਘਰੇ ਹੀ। ਕਿਉਂਕਿ ਦੇਖੋ ਤੁਸੀਂ ਵੀ ਲਾਈਨਿੰਗ ਵਾਲੇ ਸੂਟਾਂ ਦੀ ਕਿੰਨੀ ਕਿੰਨੀ ਸਿਲਾਈ ਹੈ। ਐ ਬਿਲਕੁਲ ਤੁਸੀਂ ਵੇਖ ਕੇ ਇਹਨੂੰ ਆਪਾਂ ਕੱਚਾ ਕਿਸ ਤਰੀਕੇ ਨਾਲ ਪਾਉਂਦੇ ਆ, ਕਿਸ ਤਰ੍ਹਾਂ ਇਹਦੀ ਸਟਿਚਿੰਗ ਕਰਦੇ ਆ, ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇੱਕ ਵਾਰ ਦੇਖ ਲੈਂਦੇ ਹਾਂ ਵੀ 7 ਇੰਚ ਤੇ ਹੀ ਹੈ। ਥੋੜਾ ਜਿਹਾ ਆਪਾਂ ਨੀਚੇ ਨੂੰ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਲਓ ਜੀ, ਬਿਲਕੁਲ ਠੀਕ ਹੈ। ਥੋੜੀ ਜਿਹੀ ਲਾਈਨਿੰਗ ਢਿੱਲੀ ਵੀ ਰਹਿ ਜੇ ਤਾਂ ਵੀ ਕੋਈ ਚੱਕਰ ਨਹੀਂ, ਪਰ ਆਪਣੀ ਘੱਟ ਨਹੀਂ ਰਹਿਣੀ ਚਾਹੀਦੀ। ਲਓ ਜੀ, ਇਹਦੀ ਵੀ ਕਟਿੰਗ ਹੋ ਗਈ। ਇਸੇ ਤਰੀਕੇ ਨਾਲ ਤੁਸੀਂ ਇਹਦੇ ਗਲ ਦੀ ਵੀ ਕਟਿੰਗ ਕਰ ਸਕਦੇ ਹੋ ਤੇ ਗਲ ਦੀ ਵੀ ਆਪਾਂ ਕਰਾਂਗੇ, ਨਿਸ਼ਾਨ ਲਾ ਕੇ ਦੱਸਾਂਗੇ ਜਦੋਂ, ਉਦੋਂ ਹੀ ਕਰਾਂਗੇ। ਦੂਸਰੀ ਵੀਡੀਓ 'ਚ ਆਪਾਂ ਸਾਰੇ ਪ੍ਰੋਪਰ ਨਿਸ਼ਾਨ ਲਾ ਕੇ ਕੱਚਾ ਪਾਉਣਾ ਤੁਹਾਨੂੰ ਦੱਸਾਂਗੇ। ਤੇ ਇਹ ਵਾਲੀ ਹੁਣ ਆਪਣੀ ਕਮੀਜ਼ ਦੀ ਹੋ ਗਈ। ਆਹ ਵਾਲੇ ਜਿਹੜੇ ਬਚੇ ਇਹਦੇ 'ਚੋਂ ਆਪਾਂ ਬਾਲਿਆਂ ਕਰ ਲੈਣੇ। ਪੂਰੇ ਸੂਟ ਦੀ ਕਟਿੰਗ ਦਿਖਾਵਾਂਗੇ, ਬਿਨਾਂ ਸਕਿੱਪ ਕਰੇ ਤੋਂ ਦੇਖਿਓ। ਇਹਦੀ ਵੀਡੀਓ ਆਪਾਂ ਨਹੀਂ ਦਿੱਤੀ ਕਿਉਂਕਿ ਆਪਾਂ ਸਲਵਾਰਾਂ ਕਮੀਜ਼ ਕੱਟਣ ਦੀਆਂ ਕਈ ਵੀਡੀਓ ਆਪਣੇ ਚੈਨਲ ਤੇ ਪਈਆਂ ਨੇ। ਇਹ ਤਾਂ ਸਿੰਪਲ ਸੂਟ ਵਾਂਗੂ ਹੀ ਆਪਾਂ ਕੱਟਿਆ। ਇਹਨੂੰ ਵੀ ਆਪਾਂ ਇਹਦੇ ਉੱਤੇ ਬਿਲਕੁਲ ਸਹੀ ਕਰਕੇ ਰੱਖ ਲੈਣਾ।
ਲਾਈਨਿੰਗ ਥੋੜੀ ਬਹੁਤੀ ਢਿੱਲੀ ਰਹਿ ਜੇ ਕੋਈ ਚੱਕਰ ਨਹੀਂ, ਕਿਉਂਕਿ ਉਹ ਤਾਂ ਅੰਦਰ ਹੀ ਆ ਜਾਣੀ ਹੁੰਦੀ ਹੈ। ਜੇ ਆਪਣੇ ਕੱਪੜੇ ਦੇ ਵਿੱਚ, ਇਸ ਕੱਪੜੇ 'ਚ ਜਿਹੜਾ ਆਪਾਂ ਹੁਣ ਕਟਿੰਗ ਕਰਦੇ ਹਾਂ, ਇਹਦੇ 'ਚ ਕੋਈ ਵਾਧ ਘੱਟ ਹੋ ਜੇ ਫਿਰ ਚੱਕਰ ਪੈਂਦਾ ਜ਼ਿਆਦਾ। ਲਓ ਜੀ, ਇਹਨੂੰ ਚਾਹੀਦੀ ਤੁਸੀਂ ਕੰਨੀ ਵਾਲੇ ਪਾਸੇ ਜੋੜ ਲਓ, ਚਾਹੀਦੀ ਇਸ ਪਾਸੇ। ਆ ਕੰਨੀ ਆਪਾਂ ਜਿਹੜੀ ਲਾ ਦੇਣੀ। ਕੰਨੀ ਵੈਸੇ ਵੀ ਫਿਰ ਨਾ ਇਕੱਠਾ ਜਿਹਾ ਹੋ ਜਾਂਦਾ ਕੱਪੜਾ, ਕਮੀਜ਼ ਦੀ ਵੀ ਸਾਈਡ ਤੋਂ ਲੱਥ ਜਾਣੀ ਹੈ ਜਦੋਂ ਆਪਾਂ ਉਹਦੇ ਕਟਾਂ ਲਾਏ ਜਾਂ ਵਿੱਚ ਵਿੱਚ ਨੂੰ ਕਾਟ ਪਾਈ। ਹਜੇ ਆਪਾਂ ਪਾਈ ਨਹੀਂ, ਨਿਸ਼ਾਨ ਲਾ ਕੇ ਆਪਾਂ ਬਾਅਦ ਚ ਪਾਵਾਂਗੇ। ਲਓ ਜੀ, ਇਹ ਦੋਨਾਂ ਪੱਲਿਆਂ ਦੀ ਵੀ ਆਪਣੀ ਲਾਈਨਿੰਗ ਜਿਹੜੀ ਹੈ ਲੱਗ ਗਈ ਹੈ। ਹੁਣ ਰਹਿ ਗਈ ਬਾਜੂ। ਇਹਨੂੰ ਵੀ ਤੁਸੀਂ ਇਸ ਤਰ੍ਹਾਂ ਡਬਲ ਫੋਲਡ ਤਾਂ ਪਹਿਲਾਂ ਹੀ ਹੋਇਆ, ਤੁਸੀਂ ਚਾਰ ਫੋਲਡ ਇਸ ਤਰ੍ਹਾਂ ਕਰ ਲੈਣੇ ਨੇ। ਲਓ ਜੀ, ਆਪਣੇ ਬਾਜੂ ਦੀ ਕਟਿੰਗ ਹੋ ਗਈ। ਅੱਗੇ ਚਾਹੇ ਤੁਸੀਂ ਜਿਵੇਂ ਮਰਜ਼ੀ ਬਣਾਉਣਾ ਹੋਵੇ, ਚਾਹੇ ਖੁੱਲੀ ਬਾਜੂ ਰੱਖੋ, ਭੀੜੀ ਰੱਖੋ, ਉਹ ਤੁਹਾਡੀ ਮਰਜ਼ੀ ਹੈ। ਆਪਾਂ ਬਰਾਬਰ ਤੇ ਕਟਿੰਗ ਕਰ ਲਈ। ਆਪਣੀ ਬਾਹਾਂ ਵੀ ਹੋ ਗਈਆਂ, ਕਮੀਜ਼ ਵੀ ਹੋ ਗਿਆ ਤੇ ਬਾਲਿਆਂ ਤੇ ਵੀ ਹੋ ਗਿਆ। ਹੁਣ ਇਹਨੂੰ ਆਪਾਂ ਖੋਲ ਲੈਂਦੇ ਹਾਂ, ਖੋਲ ਕੇ ਇਹਨੂੰ ਆਪਾਂ ਡਬਲ ਫੋਲਡ ਕਰ ਲਾਂਗੇ। ਹੁਣ ਆਪਣੇ ਕੁੰਦੇ ਰਹਿ ਗਏ। ਇਹ ਪੂਰੇ ਸੂਟ ਦੀ ਲਾਈਨਿੰਗ ਪੂਰੇ ਸੂਟ ਚ ਲਾਣੀ ਆ ਆਪਾਂ।
ਇਹ ਆਪਣੇ ਚਾਰੇ ਕੁੰਦੇ ਨੇ, ਇਹਦੇ ਵਿੱਚੋਂ ਆਪਾਂ ਦੋ ਚੱਕ ਲੈਣੇ ਨੇ। ਇਸ ਤਰ੍ਹਾਂ ਆਪਾਂ ਰੱਖ ਲੈਣੇ। ਬਿਲਕੁਲ ਸੌਖਾ ਤਰੀਕਾ ਹੈ, ਜ਼ਿਆਦਾ ਕੋਈ ਔਖਾ ਨਹੀਂਗਾ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਬਿਲਕੁਲ ਕਾਹਲੇ ਪੈਣ ਵਾਲਾ ਕੰਮ ਨਹੀਂਗਾ। ਜੇ ਆਪਾਂ ਕਾਹਲੇ ਪੈ ਕੇ ਫਟਾਫਟ ਕਟਿੰਗ ਕਰ ਦਿੱਤੀ, ਵੀਡੀਓ ਤਾਂ ਥੋੜੀ ਜਿਹੀ ਲੰਬੀ ਜ਼ਰੂਰ ਬਣੂਗੀ, ਪਰ ਆਪਾਂ ਪੂਰਾ ਤੁਹਾਨੂੰ ਸੂਟ ਕਟਿੰਗ ਕਰਕੇ ਦਿਖਾਵਾਂਗੇ। ਇਹ ਆਪਣੀ ਬਹੁਤ ਜ਼ਿਆਦਾ ਹੌਲੀ ਹੌਲੀ ਸਲਵਾਰ ਵੀ ਨਹੀਂ, ਬਹੁਤ ਜ਼ਿਆਦਾ ਭਾਰੀ ਵੀ ਨਹੀਂ ਗੀ। ਜੇ ਤੁਸੀਂ ਪਟਿਆਲਾ ਸਲਵਾਰ ਬਣਾਉਣੀ ਹੈ ਤਾਂ ਫਿਰ ਤੁਸੀਂ 5.5 ਲਾਈਨਿੰਗ ਲਿਓ। ਇਹ ਆਪਾਂ 5 ਚ ਪੂਰੀ ਕਰ ਦਿੱਤੀ। ਇਸ ਤਰ੍ਹਾਂ ਬਿਲਕੁਲ ਵੀ ਕੋਈ ਪਰੇਸ਼ਾਨੀ ਨਹੀਂ ਆਊਗੀ ਤੁਹਾਨੂੰ ਜੇ ਤੁਸੀਂ ਇਸ ਤਰ੍ਹਾਂ ਕੱਟੋਗੇ। ਆਹ ਵਾਲੀ ਵੀ ਆਪਾਂ ਜਿਹੜੀ ਕੱਟ ਕੇ ਲੈਦੇ ਕਰ ਲੈਂਦੇ ਹਾਂ। ਜਿਵੇਂ ਜਿਵੇਂ ਤੁਸੀਂ ਕੱਟੋਗੇ ਉਵੇਂ ਉਵੇਂ ਤੁਸੀਂ ਆਪਣਾ ਫੋਲਡ ਕਰ ਕਰਕੇ ਰੱਖ ਲਿਓ, ਕਿਸੇ ਵੀ ਉਲਝਣ 'ਚ ਨਹੀਂ ਪੈਣਾ। ਹੁਣ ਆਪਣੇ ਦੂਸਰੇ ਜਿਹੜੇ ਦੋ ਬਾਲੇ ਨੇ, ਕੁੰਦੇ ਨੇ, ਇਹਨਾਂ ਨੂੰ ਵੀ ਆਪਾਂ ਇੱਥੇ ਰੱਖ ਲੈਣਾ ਸੈੱਟ ਕਰਕੇ।
ਇਹਨਾਂ ਨੂੰ ਆਪਾਂ ਸੈੱਟ ਕਰਕੇ ਰੱਖ ਲਈਏ। ਲਓ ਜੀ, ਇਹ ਆਪਾਂ ਵੱਧ ਘੱਟ ਜਿਹੜਾ ਕੱਪੜਾ ਇਹਨੂੰ ਕੱਟ ਦਿੰਦੇ ਹਾਂ ਆਪਾਂ ਬਿਲਕੁਲ। ਇਹਨੂੰ ਹੀ ਆਪਾਂ ਇਸ ਤਰ੍ਹਾਂ ਇੱਥੇ ਆਪਾਂ ਕੱਟ ਪਾਈ ਹੋਈ ਹੈ। ਅੱਗੇ ਵੀ ਆਪਾਂ ਸਾਰੀਆਂ ਸਲਵਾਰਾਂ ਦੇ ਵਿੱਚ ਪਾਉਣੇ ਆ ਤੇ ਤੁਹਾਨੂੰ ਪਾ ਕੇ ਦਿਖਾਉਣੇ ਆ। ਇਸ ਤਰ੍ਹਾਂ ਆਪਾਂ ਥੋੜੀ ਜਿਹੀ ਇੱਥੇ ਕਾਟ ਪਾ ਲੈਂਦੇ ਹੁੰਦੇ ਆ ਕਿ ਸਲਵਾਰ ਆਪਣੀ ਨਾ ਸਾਈਡਾਂ ਤੋਂ ਫੁੱਲੀ ਫੁੱਲੀ ਜੀ ਨਾ ਰਵੇ, ਇਸ ਲਈ। ਲਓ ਜੀ, ਇਹ ਵੀ ਆਪਣਾ ਕੱਟ ਹੋ ਗਿਆ। ਇਹ ਇਸ ਤਰ੍ਹਾਂ ਆਪਣੇ ਪੂਰੇ ਪੂਰੇ ਕੱਟ ਹੁੰਦੇ ਨੇ, ਵੱਧ ਘੱਟ ਨਹੀਂ ਹੁੰਦੇ ਜ਼ਿਆਦਾ। ਇਹ ਵੀ ਆਪਾਂ ਜਿਹੜਾ ਫੋਲਡ ਕਰਕੇ ਰੱਖ ਲੈਣਾ। ਤੁਸੀਂ ਇਸੇ ਤਰ੍ਹਾਂ ਜਿਵੇਂ ਜਿਵੇਂ ਕੱਟਦੇ ਜਾਂਦੇ ਹੋ, ਇਵੇਂ ਇਵੇਂ ਤੁਸੀਂ ਫੋਲਡ ਕਰਕੇ ਰੱਖ ਲੈਣੇ ਨੇ। ਹੁਣ ਆਪਣੀ ਰਹਿ ਗਈ ਸਿਰਫ ਬੈਲਟ। ਬੈਲਟ ਦੀ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕਿਵੇਂ ਲਾਉਣੇ ਆ। ਆਪਾਂ ਹੁਣ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਦੀ ਚੌੜਾਈ ਆਪਾਂ 5.5 ਰੱਖਾਂਗੇ। ਅੱਧਾ ਇੰਚ ਇਧਰੋਂ ਆ ਜੂਗੀ ਤੇ 5 ਇੰਚ, 5, 5.5, ਕਿਉਂਕਿ ਇਹ ਆਪਾਂ ਨਿਫੇ 'ਚ ਨਹੀਂ ਲਾਉਣੀ, ਫਿਰ ਨਾਲਾ ਪਾਉਣ ਦਾ ਬਹੁਤ ਔਖਾ ਹੋ ਜਾਂਦਾ। ਇਹ ਆਪਾਂ ਇਸ ਤਰ੍ਹਾਂ ਹੀ ਲਾਉਣੀ ਹੈ, ਨੀਚੇ ਨੀਚੇ ਲਾਵਾਂਗੇ। ਕਿਵੇਂ ਆਪਾਂ ਲਾਉਣੇ ਆ, ਕਿਵੇਂ ਨਹੀਂ, ਇਹ ਆਪਾਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਜ਼ਰੂਰ। ਤੇ ਤੁਸੀਂ ਜੇ ਵੇਖਣਾ ਹੋਇਆ, ਸੂਟ ਦੀ ਸਟਿਚਿੰਗ ਵੀ ਵੇਖਣੀ ਹੋਈ, ਫਿਰ ਤੁਸੀਂ ਕਮੈਂਟ ਕਰਿਓ। ਆਪਾਂ ਫਿਰ ਤੁਹਾਨੂੰ ਇਹਨੂੰ ਸਾਰੇ ਨੂੰ ਸਟਿਚ ਕਰਕੇ ਕਿਵੇਂ ਆਪਾਂ ਕੱਚਾ ਪਾਉਣੇ, ਆਪਾਂ ਤੁਹਾਨੂੰ ਸਾਰਾ ਦੱਸਾਂਗੇ।
ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਤਰੀਕਾ ਕਿਵੇਂ ਲੱਗਾ। ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ। ਆਪਣੇ ਤੁਸੀਂ WhatsApp ਤੇ ਸਟੇਟਸ ਲਾ ਲਿਆ ਕਰੋ ਤਾਂ ਕਿ ਦੂਜੀਆਂ ਭੈਣਾਂ ਨੂੰ ਵੀ, ਜਿਨ੍ਹਾਂ ਨੂੰ ਨਹੀਂ ਆਉਂਦਾ, ਜਾਣਕਾਰੀ ਮਿਲੇ। ਲਓ ਜੀ, ਇਹ ਆਪਣੀ ਬੈਲਟ ਦੀ ਕਟਿੰਗ ਹੋ ਗਈ। ਇਹ ਆਪਾਂ ਬੈਲਟ ਦੇ ਨਾਲ ਵਲੇਟ ਦੇਣਾ ਤੇ ਆਹ ਆਪਣਾ ਕੱਪੜਾ ਜਿਹੜਾ ਫਾਲਤੂ, ਇਹਨੂੰ ਆਪਾਂ ਇੱਧਰ ਰੱਖ ਲੈਂਦੇ ਹਾਂ, ਕਿਤੇ ਨਾ ਕਿਤੇ ਕੰਮ ਆ ਜਾਂਦਾ। ਹੁਣ ਆਪਾਂ ਇਹਦੀ ਸੈਟਿੰਗ ਕਰਕੇ ਰੱਖ ਲੈਂਦੇ ਹਾਂ। ਇਹ ਬਾਜੂ ਨੇ, ਬਾਜੂ ਤੇ ਕਮੀਜ਼ ਆਪਾਂ ਇਕੱਠੇ ਰੱਖ ਲੈਂਦੇ ਹਾਂ। ਸਲਵਾਰ, ਬੈਲਟ, ਇਹਦੇ ਇਹ ਜਿਹੜੀ ਆਪਾਂ ਲਹਿੰਦੇ ਬੰਨ੍ਹ ਲੈਂਦੇ ਹਾਂ। ਤੇ ਇੱਥੇ ਆਪਾਂ ਵੀਡੀਓ the and ਕਰਦੇ ਹਾਂ। ਜੇ ਤੁਹਾਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਤੁਹਾਨੂੰ ਸਾਡਾ ਤਰੀਕਾ ਕਿਵੇਂ ਲੱਗਾ। ਸਤਿ ਸ਼੍ਰੀ ਅਕਾਲ ਜੀ।